Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਨਾਮ ਵਿੱਚ ਕੀ ਪਿਆ ਹੈ। ਕੀ ਤੁਸੀਂ ਅਜਿਹੇ ਕਿਸੇ ਵਿਅਕਤੀ ਨੂੰ ਜਾਣਦੇ ਹੋ ਜਿਸ ਨੇ ਸੰਸਾਰ ਵਾਸਤੇ ਕੁਝ ਕੀਤਾ ਹੋਵੇ ਅਤੇ ਉਸ ਦਾ ਨਾਂ ਨਾ ਹੋਵੇ? ਜੇ ਕਿਸੇ ਕਾਨੂੰਨ ਨਾਲ ਲੇਖਕਾਂ, ਕਵੀਆਂ ਆਦਿ ਵੱਲੋਂ ਆਪਣੀਆਂ ਪੁਸਤਕਾਂ ਉੱਤੇ ਆਪਣਾ ਨਾਂ ਛਾਪਣ ਦੀ ਪਾਬੰਦੀ ਲਾ ਦਿੱਤੀ ਜਾਵੇ, ਤਾਂ ਤੁਹਾਡੇ ਵਿਚਾਰ ਵਿੱਚ ਕਿਤਨੇ ਕੁ ਲੇਖਕ ਲਿਖਣ ਦਾ ਕਾਰਜ ਜਾਰੀ ਰੱਖ ਸਕਣਗੇ? ਕਿਸੇ ਕਵੀ, ਕਲਾਕਾਰ ਜਾਂ ਲੇਖਕ ਦੀ ਸਾਰੀ ਰਚਨਾ ਅਸਲ ਵਿੱਚ ਉਸ ਦੀ ਆਪਣੀ ਮੈਂ ਦੀ ਗੂੰਜ ਹੁੰਦੀ ਹੈ। ਆਮ ਸਧਾਰਨ ਵਿਅਕਤੀਆਂ ਦੇ ਮੁਕਾਬਲੇ ਪ੍ਰਸਿੱਧ ਵਿਅਕਤੀਆਂ ਨੂੰ ਆਪਣਾ ਨਾਂ ਛਪਿਆ, ਸੁਣਿਆ, ਵੇਖਣ ਦੀ ਵਧੇਰੇ ਲਾਲਸਾ ਹੁੰਦੀ ਹੈ। ਜੇ ਤੁਸੀਂ ਕਿਸੇ ਇਲਾਕੇ, ਦੇਸ਼, ਜਾਤੀ ਜਾਂ ਕੌਮ ਬਾਰੇ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦੇ ਹੋ, ਤਾਂ ਉਹਨਾਂ ਦੀ ਨਾਮ ਪ੍ਰਣਾਲੀ ਦਾ ਅਧਿਐਨ ਕਰੋ। ਤੁਹਾਨੂੰ ਉਹਨਾਂ ਲੋਕਾਂ ਦੇ ਵਿਰਸੇ, ਜੀਵਨ, ਦ੍ਰਿਸ਼ਟੀਕੋਣ, ਉਦੇਸ਼ ਆਦਿ ਨਾਲ ਸੰਬੰਧਿਤ ਉਹਨਾਂ ਦੇ ਨਾਵਾਂ ਤੋਂ ਬਹੁਤ ਕੁਝ ਪਤਾ ਲੱਗੇਗਾ। ਜਦੋਂ ਅਸੀਂ ਕਿਸੇ ਨਵੀਂ ਚੀਜ਼ ਨੂੰ ਵੇਖਦੇ ਹਾਂ, ਤਾਂ ਅਸੀਂ ਉਸ ਦਾ ਨਾਂ ਜਾਣਨਾ ਚਾਹੁੰਦੇ ਹਾਂ ਅਤੇ ਜੇ ਉਸ ਦਾ ਕੋਈ ਨਾਂ ਨਾ ਹੋਵੇ, ਤਾਂ ਉਸ ਦਾ ਨਾਂ ਰੱਖਣਾ ਚਾਹਾਂਗੇ। ਹਰੇਕ ਵਿਅਕਤੀ ਦਾ ਕੋਈ ਨਾਂ ਹੁੰਦਾ ਹੈ। ਹਰ ਵਿਅਕਤੀ ਦੇ ਜੀਵਨ ਵਿੱਚ ਉਸ ਦਾ ਨਾਂ ਬੜਾ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਕਿਸੇ ਵਿਅਕਤੀ ਨੂੰ ਉਸ ਦੇ ਨਾਂ ਨਾਲੋਂ ਵਧੇਰੇ ਕਿਸੇ ਹੋਰ ਨਾਂ ਨਾਲ ਬੁਲਾ ਕੇ ਵੇਖੋ, ਉਹ ਰੋਸ ਪ੍ਰਗਟ ਕਰੇਗਾ। ਬੱਚੇ ਦਾ ਨਾਂ ਮਾਪਿਆਂ ਵੱਲੋਂ ਉਸ ਨੂੰ ਮਿਲਿਆ ਤੋਹਫ਼ਾ ਹੁੰਦਾ ਹੈ। ਜਿਹੜੇ ਮਾਪੇ ਇਸ ਤੋਹਫ਼ੇ ਦੀ ਚੋਣ ਧਿਆਨ ਨਾਲ ਨਹੀਂ ਕਰਦੇ, ਉਹ ਆਪਣੇ ਬੱਚਿਆਂ ਦੀ ਸੰਸਾਰ ਵਿੱਚ ਕਾਰਗੁਜ਼ਾਰੀ ਉੱਤੇ ਅਨੇਕਾਂ ਬੰਧਨ ਲਾ ਦਿੰਦੇ ਹਨ। ਤੁਹਾਡੇ ਆਲੇ-ਦੁਆਲੇ ਵਿੱਚ ਅਨੇਕਾਂ ਵਿਅਕਤੀ ਅਜਿਹੇ ਹੋਣਗੇ ਜਿਨ੍ਹਾਂ ਨੂੰ ਆਪਣਾ ਨਾਂ ਪਸੰਦ ਨਹੀਂ। ਕਈ ਵਿਅਕਤੀ ਅਜਿਹੇ ਹੋਣਗੇ ਜਿਹੜੇ ਆਪਣਾ ਨਾਂ ਖੁਸ਼ੀ-ਖੁਸ਼ੀ ਨਹੀਂ ਦੱਸਦੇ। ਕਿਸੇ ਅਜਨਬੀ ਵੱਲੋਂ ਪੁੱਛੇ ਜਾਣ ਉੱਤੇ ਇਸਤਰੀ ਅਕਸਰ ਆਪਣਾ ਨਾਂ ਨਹੀਂ ਦੱਸਦੀ, ਕਿਉਂਕਿ ਉਸ ਨੂੰ ਡਰ ਹੁੰਦਾ ਹੈ ਕਿ ਉਸ ਦੇ ਨਾਂ ਦੀ ਜਾਣਕਾਰੀ ਨੂੰ ਭੈੜੇ ਉਦੇਸ਼ਾਂ ਲਈ ਵਰਤਿਆ ਜਾਵੇਗਾ। ਜੇ ਕਿਸੇ ਵਿਅਕਤੀ ਨੂੰ ਕੋਈ ਮਾੜਾ ਕੰਮ ਕਰਦਿਆਂ ਫੜ ਲਿਆ ਜਾਵੇ, ਤਾਂ ਉਹ ਆਪਣਾ ਨਾਂ ਛੁਪਾਉਣ ਦਾ ਯਤਨ ਕਰਦਾ ਹੈ। ਸ਼ੇਕਸਪੀਅਰ ਨੇ ਕਿਹਾ ਸੀ ਕਿ ਨਾਂ ਵਿੱਚ ਕੀ ਪਿਆ ਹੈ, ਉਸ ਅਨੁਸਾਰ ਜਿਸ ਨੂੰ ਅਸੀਂ ਗੁਲਾਬ ਕਹਿੰਦੇ ਹਾਂ, ਉਹ ਕਿਸੇ ਦੂਜੇ ਨਾਂ ਨਾਲ ਵੀ ਉਤਨੀ ਹੀ ਸੁਗੰਧ ਦਿੰਦਾ ਰਹੇਗਾ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਵਾਸਤਵਿਕਤਾ ਇਸ ਤੋਂ ਭਿੰਨ ਹੈ। ਢੀਂਗਰਾ ਸਿਲਾਈ ਮਸ਼ੀਨ ਦੇ ਵਿਕਣ ਦੀ ਕੋਈ ਸੰਭਾਵਨਾ ਨਹੀਂ। ਨਛੱਤਰ ਕੌਰ ਦਾ ਵਿਆਹ ਕਿਸੇ ਪ੍ਰੋਫੈਸਰ ਨਾਲ ਨਹੀਂ ਹੋ ਸਕਦਾ। ਜੇ ਕੋਈ ਦੁਕਾਨਦਾਰ ਕਹੇ ਕਿ ਤੁਹਾਨੂੰ ਚੂਹੇ ਰੰਗ ਦੇ ਕੱਪੜੇ ਜਚਣਗੇ, ਤਾਂ ਸੰਭਵ ਨਹੀਂ ਕਿ ਤੁਸੀਂ ਉੱਥੋਂ ਕੱਪੜਾ ਖਰੀਦੋ।
ਕਿਸੇ ਨੇ ਅਜੇ ਆਪਣਾ ਨਾਂ ਚੰਗੇਜ਼ ਖਾਂ, ਹਿਟਲਰ, ਨੱਥੂ ਰਾਮ, ਰਾਵਣ, ਕੇਕਈ ਆਦਿ ਨਹੀਂ ਰੱਖਿਆ, ਜਦੋਂ ਕਿ ਭਾਰਤ ਦੇ ਕਰੋੜਾਂ ਲੋਕਾਂ ਦੇ ਨਾਂ ਨਾਲ ਰਾਮ ਜਾਂ ਸੀਤਾ ਲਾਇਆ ਜਾਂਦਾ ਹੈ। ਵੱਡਿਆਂ ਦਾ ਨਾਂ ਲੈ ਕੇ ਅਸੀਂ ਆਪਣੇ ਆਪ ਨੂੰ ਵਡਿਆਉਂਦੇ ਹਾਂ। ਵਿਆਹ ਲਈ ਰਿਸ਼ਤਾ ਹੋਣ ਸਮੇਂ ਨਾਂ ਬੜਾ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਨਾਂ ਇੱਕ ਅਜਿਹਾ ਸ਼ਬਦ ਹੁੰਦਾ ਹੈ ਜਿਹੜਾ ਅਸੀਂ ਸਭ ਤੋਂ ਵੱਧ ਵਾਰ ਸੁਣਦੇ ਹਾਂ। ਜੇਕਰ ਅਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ ਤਾਂ ਅਸੀਂ ਹਰ ਹਾਲਤ ਵਿੱਚ ਉਸ ਦਾ ਨਾਂ ਵਿਗਾੜ ਦਿੰਦੇ ਹਾਂ। ਗੁਰੂ ਗੋਬਿੰਦ ਸਿੰਘ ਦਾ ਨਾਂ ਢਿੱਲੇ ਮੂੰਹ ਨਾਲ ਲਿਆ ਹੀ ਨਹੀਂ ਜਾ ਸਕਦਾ। ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਨਾਂ ਵੇਖੋ, ਤੁਹਾਨੂੰ ਉਹਨਾਂ ਦੇ ਉੱਚੇ ਹੌਸਲੇ, ਕੁਰਬਾਨੀ ਦੇ ਜਜ਼ਬੇ ਅਤੇ ਦੇਸ਼ ਲਈ ਮਰ ਮਿਟਣ ਦੇ ਉਤਸ਼ਾਹ ਦੇ ਦਰਸ਼ਨ ਹੋਣਗੇ। ਗੁਰੂ ਗੋਬਿੰਦ ਸਿੰਘ ਨੇ ਸਿੱਖ ਪੰਥ ਨੂੰ ਹੀ ਨਹੀਂ ਸੀ ਸਾਜਿਆ, ਸਿੱਖਾਂ ਨੂੰ ਨਵੀਂ ਨਾਂ ਪ੍ਰਣਾਲੀ ਵੀ ਦਿੱਤੀ ਸੀ। ਜਿਹੜੀਆਂ ਕੌਮਾਂ ਬਹਾਦਰ ਹੁੰਦੀਆਂ ਹਨ, ਉਹਨਾਂ ਦੇ ਨਾਵਾਂ ਵਿੱਚ ਵੀ ਬਹਾਦਰੀ, ਦ੍ਰਿੜਤਾ ਅਤੇ ਚਮਕ ਹੁੰਦੀ ਹੈ। ਹਰ ਵਿਅਕਤੀ ਆਪਣੇ ਨਾਂ ਦੀ ਲਾਜ ਪਾਲਦਾ ਹੈ। ਸਾਡੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਅਸੀਂ ਅਤੀਤ ਮੁਖੀ ਹਾਂ ਕਿ ਭਵਿੱਖਵਾਦੀ, ਅਗਾਂਹਵਧੂ ਹਾਂ ਕਿ ਪਰੰਪਰਾ ਪੂਜ, ਆਧੁਨਿਕ ਹਾਂ ਕਿ ਮੱਧਕਾਲੀ। ਜਦੋਂ ਜੀਵਨ ਸਰਲ ਅਤੇ ਸਾਦਾ ਸੀ, ਉਦੋਂ ਨਾਮ ਵੀ ਸਾਦੇ ਅਤੇ ਸਰਲ ਸਨ। ਵੀਰਵਾਰ ਜੰਮਣ ਵਾਲਾ ਵੀਰ ਸਿੰਘ ਜਾਂ ਵੀਰਾਂ ਵਾਲੀ, ਵਿਸਾਖ ਵਿੱਚ ਜੰਮਣ ਵਾਲਾ ਵਿਸਾਖਾ ਸਿੰਘ ਅਤੇ ਬਸੰਤ ਵਿੱਚ ਜੰਮਣ ਵਾਲੀ ਬਸੰਤ ਕੌਰ ਬਣ ਜਾਂਦੀ ਸੀ। ਜਦੋਂ ਲੋਕਾਂ ਦਾ ਸੁਭਾਅ ਖੁੱਲ੍ਹਾ ਖਾਲਸ ਸੀ ਤਾਂ ਝੰਡਾ ਸਿੰਘ, ਗੰਡਾ ਸਿੰਘ, ਬੰਤਾ ਸਿੰਘ ਆਦਿ ਨਾਂ ਆਮ ਸਨ। ਮੁੱਢ ਵਿੱਚ ਬਹੁਤੇ ਨਾਂ ਦੋ ਅੱਖਰੇ ਸਨ, ਫਿਰ ਤਿੰਨ ਅੱਖਰੇ ਨਾਵਾਂ ਦਾ ਰਿਵਾਜ ਪਿਆ। ਕਿੰਨਾ ਹੀ ਚਿਰ ਚਾਰ ਅੱਖਰੇ ਨਾਂ ਚੱਲਦੇ ਰਹੇ, ਫਿਰ ਤਿੰਨ ਜਾਂ ਚਾਰ ਅੱਖਰੇ ਨਾਵਾਂ ਨਾਲ ਪਾਲ, ਜੀਤ ਆਦਿ ਲਾ ਕੇ ਉਹਨਾਂ ਨੂੰ ਲਮਕਾਇਆ ਗਿਆ। ਜਿਉਂ-ਜਿਉਂ ਖੁਸ਼ਹਾਲੀ ਆਉਂਦੀ ਹੈ, ਨਾਂ ਵੱਡੇ ਹੁੰਦੇ ਜਾਂਦੇ ਹਨ। ਪੰਜੀ, ਟਾਂਕਾ, ਲਿੱਲੂ, ਛਾਂਗਾ, ਰੁਲਦੂ, ਘੀਸਾ ਆਦਿ ਨਾਵਾਂ ਬਾਰੇ ਬੱਚਿਆਂ ਤੋਂ ਉਹਨਾਂ ਦੇ ਮਾਪਿਆਂ ਦੀ ਸੂਝ-ਬੂਝ ਦਾ ਵੀ ਪਤਾ ਲੱਗ ਜਾਂਦਾ ਹੈ। ਜਦੋਂ ਪੰਜਾਬ ਵਿੱਚ ਬੰਗਾਲੀ ਪ੍ਰੋਫੈਸਰ ਪੜ੍ਹਾਉਣ ਆਏ ਤਾਂ ਬੰਗਾਲੀ ਨਾਮ ਪ੍ਰਣਾਲੀ ਅਨੁਸਾਰ ਪੰਜਾਬੀਆਂ ਦੇ ਨਾਂ ਸੁਰਿੰਦਰ, ਮਹਿੰਦਰ, ਜਾਦਵਿੰਦਰ, ਭੁਪਿੰਦਰ ਆਦਿ ਰੱਖੇ ਜਾਣ ਲੱਗ ਪਏ। ਇਵੇਂ ਹੀ ਆਰੀਆ ਸਮਾਜ ਦੇ ਪ੍ਰਭਾਵ ਅਧੀਨ ਓਮ ਪ੍ਰਕਾਸ਼, ਗਿਆਨ ਚੰਦ, ਹਰੀ ਕ੍ਰਿਸ਼ਨ, ਵੈਜਨਾਥ ਆਦਿ 20ਵੀਂ ਸਦੀ ਦੇ ਵਿਚਕਾਰਲੇ ਦਹਾਕਿਆਂ ਵਿੱਚ ਪ੍ਰਚਲਿਤ ਨਾਂ ਸਨ। ਫੌਜ ਨੇ ਜਰਨੈਲ ਸਿੰਘ, ਕਰਨੈਲ ਸਿੰਘ ਆਦਿ ਨਾਂ ਪ੍ਰਚਲਿਤ ਕੀਤੇ ਹਨ। ਹਰ ਨਵੀਂ ਪੀੜ੍ਹੀ ਨਵੀਂ ਨਾਮ ਪ੍ਰਣਾਲੀ ਵੀ ਸਿਰਜਦੀ ਹੈ। ਭਾਰਤ ਵਿੱਚ ਵਿਅਕਤੀ ਦੇ ਨਾਂ ਤੋਂ ਉਸ ਦੇ ਧਰਮ ਦਾ ਪਤਾ ਵੀ ਲੱਗ ਜਾਂਦਾ ਹੈ। ਜੇ ਅਸੀਂ ਸੱਚੇ ਅਰਥਾਂ ਵਿੱਚ ਕੌਮੀ ਏਕਤਾ ਲਿਆਉਣੀ ਚਾਹੁੰਦੇ ਹਾਂ ਤਾਂ ਸਾਨੂੰ ਧਾਰਮਿਕ ਨਾਮ ਪ੍ਰਣਾਲੀ ਦੀ ਥਾਂ ਰਾਸ਼ਟਰੀ ਨਾਮ ਪ੍ਰਣਾਲੀ ਦਾ ਨਿਰਮਾਣ ਕਰਨਾ ਪਵੇਗਾ। ਦੁਰਭਾਗਵਸ ਇਸ ਪਾਸੇ ਅੱਗੇ ਵਧਣ ਦੀ ਥਾਂ ਅਸੀਂ ਉਲਟੇ ਪਾਸੇ ਵਹਿਣ ਲੱਗ ਪਏ ਹਾਂ ਅਤੇ ਹਰ ਵਿਅਕਤੀ ਆਪਣੇ ਨਾਂ ਨਾਲ ਆਪਣੀ ਜਾਤ, ਗੋਤ, ਪਿੰਡ ਆਦਿ ਦਾ ਨਾਂ ਜੋੜ ਕੇ ਉਸ ਰਾਹੀਂ ਪਛਾਣੇ ਜਾਣ ਲਈ ਤਰਲੇ ਲੈ ਰਿਹਾ ਹੈ। ਰੂਸ ਵਿੱਚ ਇਨਕਲਾਬ ਸਮੇਂ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਨਾਂ ਧਾਰਮਿਕ ਨਾਮ ਪ੍ਰਣਾਲੀ ਅਨੁਸਾਰ ਸਨ, ਪਰ ਰੂਸੀਆਂ ਨੇ ਰਾਸ਼ਟਰੀ ਨਾਮ ਪ੍ਰਣਾਲੀ ਦਾ ਨਿਰਮਾਣ ਕੀਤਾ ਅਤੇ ਅਜੋਕੇ ਰੂਸੀਆਂ ਦੇ ਨਾਂ ਰੂਸ ਦੇਸ਼ ਦੇ ਵਾਸੀ ਹੋਣ ਦਾ ਪ੍ਰਮਾਣ ਦਿੰਦੇ ਹਨ। ਭਾਰਤ ਵਿੱਚ ਵਿਅਕਤੀ ਦੇ ਨਾਂ ਤੋਂ ਨਾ ਕੇਵਲ ਉਸ ਦੇ ਧਰਮ ਅਤੇ ਉਸ ਦੀ ਜਾਤ ਦਾ ਹੀ ਪਤਾ ਲੱਗਦਾ ਹੈ, ਸਗੋਂ ਉਸ ਦੇ ਪ੍ਰਾਂਤ ਦਾ ਵੀ ਪਤਾ ਲੱਗ ਜਾਂਦਾ ਹੈ। ਉਸ ਦੀ ਬੋਲੀ ਦੀ ਜਾਣਕਾਰੀ ਵੀ ਪ੍ਰਾਪਤ ਹੁੰਦੀ ਹੈ। ਇਸ ਲਈ ਹੈਰਾਨੀ ਦੀ ਗੱਲ ਨਹੀਂ ਕਿ ਅਸੀਂ ਧਰਮ, ਜਾਤ, ਇਲਾਕੇ ਅਤੇ ਬੋਲੀ ਦੇ ਆਧਾਰ ਉੱਤੇ ਵੰਡੇ ਹੋਏ ਹਾਂ ਅਤੇ ਸਾਡੇ ਬਹੁਤਿਆਂ ਝਗੜਿਆਂ ਦਾ ਆਧਾਰ ਵੀ ਇਹੀ ਪੱਖ ਹਨ। ਨਾਂ ਦਾ ਸਾਡੇ ਵਿਹਾਰ ਅਤੇ ਮਨ ਉੱਤੇ ਡੂੰਘਾ ਅਸਰ ਹੁੰਦਾ ਹੈ। ਜਦੋਂ ਪਿਆਰ ਹੁੰਦਾ ਹੈ ਤਾਂ ਦੋਵੇਂ ਧਿਰਾਂ ਇੱਕ ਦੂਜੇ ਦਾ ਕੋਈ ਅਜਿਹਾ ਨਾਂ ਰੱਖ ਲੈਂਦੀਆਂ ਹਨ ਜਿਨ੍ਹਾਂ ਦੇ ਅਰਥ ਉਹਨਾਂ ਨੂੰ ਹੀ ਪਤਾ ਹੁੰਦੇ ਹਨ ਅਤੇ ਉਹ ਨਾਂ ਬੁਲਾਉਣ ਦਾ ਹੱਕ ਵੀ ਉਹਨਾਂ ਨੂੰ ਹੀ ਹੁੰਦਾ ਹੈ। ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਲਿਖ ਕੇ ਹੀਰ ਦਾ ਨਾਂ ਅਮਰ ਕਰ ਦਿੱਤਾ ਸੀ ਅਤੇ ਹੀਰ ਨੇ ਵਾਰਿਸ ਨੂੰ ਤਾਂ ਅਮਰ ਕੀਤਾ ਹੀ, ਨਾਲ ਹੀ ਉਸ ਨੇ ਸੱਚੀਆਂ ਅਤੇ ਸੁੱਚੀਆਂ ਮੁਹੱਬਤਾਂ ਵੀ ਸ਼ਿੰਗਾਰ ਦਿੱਤੀਆਂ ਸਨ। ਸੱਸੀ ਅਤੇ ਪੁੰਨੂ, ਸੋਹਣੀ ਅਤੇ ਮਹੀਵਾਲ ਪੰਜਾਬ ਵਿੱਚ ਭਾਵੇਂ ਸਤਿਕਾਰੇ ਜਾਣ ਵਾਲੇ ਨਾਂ ਹਨ, ਪਰ ਕਿਸੇ ਨੇ ਆਪਣਾ ਨਾਂ ਇਹਨਾਂ ਜਿਹਾ ਨਹੀਂ ਰੱਖਿਆ। ਇੱਕ ਕਾਰਨ ਇਹ ਹੋ ਸਕਦਾ ਹੈ ਕਿ ਇਹਨਾਂ ਦੇ ਪਿਆਰ ਦੀ ਖੁੱਲ੍ਹ ਅਤੇ ਦਲੇਰੀ ਨੂੰ ਸਾਡੇ ਸੱਭਿਆਚਾਰ ਨੇ ਮਾਣਿਆ ਹੈ, ਪਰ ਪ੍ਰਵਾਨ ਅਤੇ ਸਵੀਕਾਰ ਨਹੀਂ ਕੀਤਾ। ਹਰ ਕੋਈ ਹੀਰ ਦੀ ਬਹਾਦਰੀ ਦੀ ਦਾਤ ਦਿੰਦਾ ਹੈ, ਪਰ ਜਦੋਂ ਕਿਸੇ ਦੀ ਆਪਣੀ ਧੀ ਹੀਰ ਦਾ ਰਾਹ ਅਪਣਾਏ ਤਾਂ ਉਸ ਦੇ ਆਪਣੇ ਸਕੇ ਕੈਦੋਂ ਬਣ ਜਾਂਦੇ ਹਨ। ਅਸੀਂ ਆਪਣੇ ਪੂਰਵਜਾਂ ਦੇ ਨਾਂ ਲੈ ਕੇ ਆਪਣੇ ਹਨੇਰੇ ਰਾਹਾਂ ਨੂੰ ਰੁਸ਼ਨਾਉਂਦੇ ਹਾਂ। ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ, ਬਾਬਾ ਬੰਦਾ ਬਹਾਦਰ, ਭਗਤ ਸਿੰਘ, ਊਧਮ ਸਿੰਘ ਆਦਿ ਕੁਝ ਉਹ ਨਾਂ ਹਨ ਜਿਹੜੇ ਸਾਨੂੰ ਸਿਦਕ, ਸਿਰੜ, ਸਬਰ, ਸੰਤੋਖ, ਤਿਆਗ, ਕੁਰਬਾਨੀ ਅਤੇ ਦ੍ਰਿੜ ਇਰਾਦੇ ਦਾ ਉਤਸ਼ਾਹ ਦਿੰਦੇ ਹਨ। ਦੂਜੇ ਪਾਸੇ ਔਰੰਗਜ਼ੇਬ, ਅਹਿਮਦ ਸ਼ਾਹ ਅਬਦਾਲੀ, ਡੋਗਰੇ ਸਰਦਾਰ ਆਦਿ ਦੱਸਦੇ ਹਨ ਕਿ ਉਹਨਾਂ ਦੇ ਰਾਹ ਤੇ ਚੱਲ ਕੇ ਇਤਿਹਾਸ ਵਿੱਚ ਸਾਡਾ ਕੀ ਹਾਲ ਹੋਵੇਗਾ।
ਵਿਗਿਆਨ ਦਾ ਪ੍ਰਭਾਵ ਵਧਣ ਨਾਲ ਅਗਲੇਰੀਆਂ ਪੀੜ੍ਹੀਆਂ ਨੂੰ ਰਿਸ਼ੀਆਂ ਮੁਨੀਆਂ ਦੀ ਥਾਂ ਵਿਗਿਆਨੀਆਂ ਦੇ ਨਾਂ ਵਧੇਰੇ ਪਤਾ ਹੋਣਗੇ। ਕਈਆਂ ਨੂੰ ਨਾਂ ਵਿਰਸੇ ਵਿੱਚ ਮਿਲਦਾ ਹੈ, ਕਈ ਨਾਂ ਕਮਾਉਂਦੇ ਹਨ, ਕਈਆਂ ਦਾ ਨਾਂ ਪੈ ਜਾਂਦਾ ਹੈ। ਕਈ ਸੰਤਾਂ ਅਤੇ ਦਰਵੇਸ਼ਾਂ ਦੇ ਨਾਂ ਜਿਉਂਦੇ ਰਹਿੰਦੇ ਹਨ, ਜਦੋਂ ਕਿ ਉਹਨਾਂ ਨਾਲ ਜੁੜੀਆਂ ਸਮਕਾਲੀ ਬਾਦਸ਼ਾਹੀਆਂ ਦੇ ਨਾਂ ਮਿਟ ਜਾਂਦੇ ਹਨ। ਕਈ ਨਾਂ ਕਿਸੇ ਹੋਰ ਨਾਂ ਨਾਲ ਸਦਾ ਲਈ ਜੁੜ ਜਾਂਦੇ ਹਨ, ਜਿਵੇਂ ਸਿਕੰਦਰ ਅਤੇ ਪੋਰਸ, ਕ੍ਰਿਸ਼ਨ ਅਤੇ ਰਾਧਾ ਆਦਿ। ਦੱਸਣ ਦੀ ਲੋੜ ਨਹੀਂ ਕਿ ਵੱਡੀਆਂ ਭਾਰੀ ਫੌਜਾਂ ਜਾਂ ਵੱਡੀਆਂ ਜਿੱਤਾਂ ਵੀ ਕਿਸੇ ਦੇਸ਼ ਦਾ ਨਾਂ ਉਤਨਾ ਹੀ ਰੌਸ਼ਨ ਨਹੀਂ ਕਰ ਸਕਦੀਆਂ ਜਿਤਨਾ ਇੱਕ ਮਹਾਨ ਵਿਅਕਤੀ ਦਾ ਨਾਂ ਕਰ ਸਕਦਾ ਹੈ। ਸੰਸਾਰ ਵਿੱਚ ਅੰਗਰੇਜ਼ਾਂ ਦਾ ਪ੍ਰਭਾਵ ਵਧਾਉਣ ਵਿੱਚ ਸ਼ੇਕਸਪੀਅਰ ਦਾ ਯੋਗਦਾਨ ਅਮੁੱਲਾ ਹੈ। ਕਹਿੰਦੇ ਹਨ, ਜਿਹੜੇ ਆਪਣੇ ਪੂਰਵਜਾਂ ਦਾ ਨਾਂ ਸਤਿਕਾਰ ਨਾਲ ਨਹੀਂ ਲੈਂਦੇ, ਉਹ ਆਪਣਾ ਨਾਂ ਵੀ ਨਹੀਂ ਕਮਾ ਸਕਦੇ। ਈਸਾ, ਬੁੱਧ, ਨਾਨਕ ਆਦਿ ਨਾਂ ਸਮੁੱਚੀ ਮਨੁੱਖਤਾ ਦਾ ਵਿਰਸਾ ਹੁੰਦੇ ਹਨ। ਫਰਾਂਸੀਸੀਆਂ ਨੇ ਸੰਸਾਰ ਨੂੰ ਨਾਅਰੇ ਦਿੱਤੇ ਹਨ। ਆਜ਼ਾਦੀ ਦੇ ਸੰਗਰਾਮਾਂ ਨੇ ਝੰਡੇ ਸਿਰਜੇ ਹਨ। ਰੂਸੀ ਅਤੇ ਚੀਨੀ ਇਨਕਲਾਬਾਂ ਨੇ ਨਵੇਂ ਨਾਂ ਉਪਜਾਏ ਹਨ। ਵੇਖਿਆ ਗਿਆ ਹੈ ਕਿ ਕਿਸੇ ਦੇਸ਼ ਵਿੱਚ ਬਹੁਤ ਵੱਡੇ ਵਿਅਕਤੀ ਦਾ ਪੈਦਾ ਹੋਣਾ ਅੰਤ ਵਿੱਚ ਉਸ ਦੇਸ਼ ਲਈ ਹਾਨੀਕਾਰਕ ਹੁੰਦਾ ਹੈ। ਰੂਸ ਨੂੰ ਅਗਲੇਰੇ ਵਿਕਾਸ ਲਈ ਲੈਨਿਨ ਤੋਂ ਵਡੇਰੇ ਵਿਅਕਤੀ ਨੂੰ ਜਨਮ ਦੇਣਾ ਪਵੇਗਾ। ਭਾਰਤ ਦੇ ਅਜੋਕੇ ਇਤਿਹਾਸ ਵਿੱਚ ਨਾਂ ਗਾਂਧੀ ਦਾ ਹੀ ਅਮਰ ਹੋਵੇਗਾ। ਬਾਕੀ ਸਾਰੇ ਨਾਂ ਮਾਊਂਟ ਐਵਰੈਸਟ ਦੀ ਚੋਟੀ ਸਾਹਮਣੇ ਛੋਟੀਆਂ-ਛੋਟੀਆਂ ਪਹਾੜੀਆਂ ਬਣ ਕੇ ਰਹਿ ਜਾਣਗੇ। ਭਾਰਤ ਦਾ ਦੁਖਾਂਤ ਇਹ ਹੈ ਕਿ ਜਿਤਨਾ ਮਹਾਨ ਇਹ ਦੇਸ਼ ਹੈ, ਉਤਨੇ ਮਹਾਨ ਨੇਤਾ ਹੁਣ ਕਿਧਰੇ ਦਿਖਾਈ ਨਹੀਂ ਦਿੰਦੇ। ਯੂਨਾਨ ਆਪਣੇ ਮਹਾਂਪੁਰਸ਼ਾਂ ਸੁਕਰਾਤ, ਪਲੈਟੋ, ਅਰਸਤੂ, ਸਿਕੰਦਰ ਆਦਿ ਦੇ ਨਾਵਾਂ ਥੱਲੇ ਦੱਬਿਆ ਪਿਆ ਹੈ। ਨਿਰਸੰਦੇਹ ਕਈ ਨਾਂ ਅਜਿਹੇ ਹੁੰਦੇ ਹਨ ਜਿਹੜੇ ਅਸੀਂ ਆਪਣੇ ਜੀਵਨ ਵਿੱਚ ਆਪਣੇ ਨਾਂ ਨਾਲੋਂ ਵੀ ਵਧੀਕ ਸੁਣਦੇ ਹਾਂ। ਮਹਾਂਕਾਵ ਮਹਾਨਾਵਾਂ ਦਾ ਸੰਗ੍ਰਹਿ ਹੁੰਦੇ ਹਨ। ਰਮਾਇਣ ਅਤੇ ਮਹਾਭਾਰਤ ਭਾਰਤੀ ਨਾਮ ਪ੍ਰਣਾਲੀ ਦੇ ਮੁੱਖ ਸਰੋਤ ਹਨ। ਕਈਆਂ ਦਾ ਨਾਂ ਉਚਾਰ ਕੇ ਮੂੰਹ ਸੁੱਚਾ ਹੋ ਜਾਂਦਾ ਹੈ। ਕਈਆਂ ਦਾ ਨਾਂ ਸੁਣ ਕੇ ਅਸੀਂ ਤਿਊੜੀ ਪਾ ਲੈਂਦੇ ਹਾਂ। ਕਈ ਚਲੇ ਜਾਂਦੇ ਹਨ, ਪਰ ਲੋਕ ਉਹਨਾਂ ਦਾ ਨਾਂ ਲੈਂਦੇ ਰਹਿੰਦੇ ਹਨ। ਕਈ ਸੁੱਚੇ ਨਾਂ ਵਾਲੇ ਬੰਦੇ ਹੀ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਖਲੋਤਿਆਂ ਕੱਚੇ ਕੋਠੇ ਵੀ ਸੋਨੇ ਦੇ ਬਣੇ ਪ੍ਰਤੀਤ ਹੁੰਦੇ ਹਨ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਦੇ ਨਾਂ ਵਧੇਰੇ ਸੰਗੀਤਕ ਅਤੇ ਕੂਲੇ ਹੁੰਦੇ ਹਨ। ਕਈ ਨਾਂ ਧੁਰ ਅਚੇਤ ਮਨ ਵਿੱਚ ਵਸ ਜਾਂਦੇ ਹਨ ਅਤੇ ਸਾਨੂੰ ਜਦੋਂ ਵੀ ਅਵਸਰ ਮਿਲਦਾ ਹੈ, ਅਸੀਂ ਉਹਨਾਂ ਦਾ ਨਾਂ ਉਚਾਰਦੇ ਰਹਿੰਦੇ ਹਾਂ।
ਕਈ ਨਾਵਾਂ ਵਿੱਚ ਜਾਦੂ ਦਾ ਅਸਰ ਹੁੰਦਾ ਹੈ। ਕਈ ਨਾਂ ਹਵਾਵਾਂ ਵਿੱਚ ਸੁਣਾਈ ਦਿੰਦੇ ਹਨ। ਕਈ ਨਾਂ ਸਾਨੂੰ ਇਤਨੇ ਚੰਗੇ ਲੱਗਦੇ ਹਨ ਕਿ ਅਸੀਂ ਉਹਨਾਂ ਨਾਵਾਂ ਨੂੰ ਆਪਣੀ ਸੰਤਾਨ ਲਈ ਸਾਂਭ ਲੈਂਦੇ ਹਾਂ। ਇੱਕ ਕਵੀ ਨੇ ਆਪਣੀ ਪ੍ਰੇਮਿਕਾ ਤੋਂ ਪੁੱਛਿਆ, "ਮੈਂ ਤੇਰਾ ਕੀ ਨਾਂ ਰੱਖਾਂ?" ਉਸ ਨੇ ਕਿਹਾ, "ਜੋ ਤੇਰੇ ਨਾਂ ਅਤੇ ਤੇਰੀ ਕਵਿਤਾ ਦੇ ਤੁਕਾਂਤ ਵਿੱਚ ਜੱਚ ਜਾਵੇ। ਜੋ ਮਰਜ਼ੀ ਨਾਂ ਰੱਖ, ਪਰ ਮੈਨੂੰ ਆਪਣੀ ਕਹਿ।" ਜੇ ਸਾਨੂੰ ਕਿਸੇ ਵਿਦੇਸ਼ੀ ਨਾਲ ਪਿਆਰ ਹੋ ਜਾਵੇ ਤਾਂ ਉਸ ਦਾ ਨਾਂ ਠੀਕ ਤਰ੍ਹਾਂ ਬੋਲਣ ਲਈ ਅਸੀਂ ਉਸ ਦੀ ਬੋਲੀ ਸਿੱਖਣ ਲੱਗ ਪੈਂਦੇ ਹਾਂ। ਜਿਹੜਾ ਸਾਡਾ ਨਾਂ ਗਲਤ ਬੋਲਦਾ ਜਾਂ ਲਿਖਦਾ ਹੈ, ਅਸੀਂ ਉਸ ਨੂੰ ਸਿਆਣਾ ਵਿਅਕਤੀ ਨਹੀਂ ਸਮਝਦੇ। ਕਈ ਵਾਰੀ ਅਸੀਂ ਆਪਣੀ ਪਛਾਣ ਲਈ ਕਿਸੇ ਹੋਰ ਦਾ ਨਾਂ ਬੋਲਦੇ ਹਾਂ, ਜਿਵੇਂ ਕਈ ਪਤਨੀਆਂ ਪਤੀ ਦੇ ਨਾਂ ਨਾਲ ਜਾਣੀਆਂ ਜਾਂਦੀਆਂ ਹਨ, ਪਰ ਕਈ ਪਤੀ ਪਤਨੀਆਂ ਦੇ ਨਾਂ ਨਾਲ ਹੀ ਜਾਣੇ ਜਾਂਦੇ ਹਨ। ਫਰਾਂਸੀਸੀ ਨੈਪੋਲੀਅਨ ਦਾ ਨਾਂ ਬੜੇ ਸਤਿਕਾਰ ਨਾਲ ਲੈਂਦੇ ਹਨ, ਕਿਉਂਕਿ ਉਸ ਨੇ ਆਪਣੀ ਬਹਾਦਰੀ ਅਤੇ ਹਿੰਮਤ ਨਾਲ ਆਪਣੀ ਬਿਮਾਰ ਕੌਮ ਨੂੰ ਅਰੋਗ ਕੀਤਾ ਅਤੇ ਬਲਵਾਨ ਬਣਾਇਆ ਸੀ। ਕਿਸੇ ਵਿਅਕਤੀ ਦੇ ਨਾਂ ਦੀ ਪ੍ਰਸਿੱਧੀ ਦਾ ਅਨੁਮਾਨ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਕੀ ਸਕੂਲੀ ਵਿਦਿਆਰਥੀਆਂ ਨੂੰ ਉਸ ਉੱਤੇ ਲੇਖ ਲਿਖਣ ਲਈ ਕਿਹਾ ਜਾਂਦਾ ਹੈ ਕਿ ਨਹੀਂ। ਨਾਂ ਦੇ ਮਹੱਤਵ ਨੂੰ ਪਛਾਣਨ ਦੀ ਲੋੜ ਹੈ ਅਤੇ ਆਪਣੀ ਸੰਤਾਨ ਨੂੰ ਨਾਂ ਦਾ ਪੁਰਸਕਾਰ ਦੇਣ ਸਮੇਂ ਬੜੀ ਚੌਕਸੀ ਅਤੇ ਸੂਝ-ਬੂਝ ਤੋਂ ਕੰਮ ਲਿਆ ਜਾਣਾ ਚਾਹੀਦਾ ਹੈ। ਬੱਚੇ ਦਾ ਨਾਂ ਉਹ ਰੱਖੋ ਜਿਸ ਉੱਤੇ ਉਹ ਮਾਣ ਕਰ ਸਕੇ, ਜਿਹੜਾ ਨਾਂ ਡੁੱਬੇ ਨਾ, ਜਿਹੜਾ ਫਿੱਕਾ ਨਾ ਪਵੇ, ਜਿਹੜਾ ਉਸ ਨੂੰ ਜ਼ਿੰਦਗੀ ਦੀ ਮੁੱਢਲੀ ਕਤਾਰ ਵਿੱਚ ਸਵੈਮਾਨ ਨਾਲ ਖਲੋਣ ਦੀ ਹਿੰਮਤ ਦੇ ਸਕੇ। ਇਹ ਲੇਖ ਇੱਥੇ ਹੀ ਖਤਮ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਅਗਲਾ ਲੇਖ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।